ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਮੰਨਿਆ ਕਿ ਕਈ ਲੋਕ ਭੋਲੇ ਭਾਲੇ ਹੁੰਦੇ ਹਨ, ਪਰੰਤੂ ਇੰਨਾ ਵੀ ਭੋਲਾਪਣ ਕੀ ਕਿ ਕੋਈ ਕਿਸੇ ਦੇ ਲਾਲਚ ਦੀ ਪ੍ਰਵਿਰਤੀ ਦਾ ਫਾਇਦਾ ਉਠਾ ਕੇ ਉਹਨਾਂ ਦੀ ਲੱਖਾਂ ਦੀ ਕਮਾਈ ਪਲ ਛਿਨ ਵਿੱਚ ਠੱਗ ਕੇ ਛੂ ਮੰਤਰ ਹੋ ਜਾਵੇ। ATM ਬਦਲ ਕੇ ਲੱਖਾਂ ਦਾ ਫਰਾਡ ਕਰਨ ਦੀਆਂ ਘਟਨਾਵਾਂ ਤਾਂ ਆਮ ਸੁਣਨ ਦੇਖਣ ਨੂੰ ਮਿਲਦੀਆਂ ਹਨ, ਪਰ ਮੰਤਰ ਮਾਰ ਕੇ ਸੋਨਾ ਦੁੱਗਣਾ ਕਰਨਾ ਜਾਂ ਫਿਰ ਪੈਸੇ ਦੁੱਗਣੇ ਕਰਨ ਦੇ ਲੁਭਾਵਣੇ ਜਾਲ ਵਿੱਚ ਫਸਣ ਦੀਆਂ ਘਟਨਾਵਾਂ ਜਦੋਂ 21ਵੀਂ ਸਦੀ ਦੇ ਤੇਜ਼ ਤਰਾਰ ਯੁੱਗ ਵਿੱਚ ਵੀ ਸ਼ਰੇਆਮ ਭੀੜ-ਭਾੜ ਵਾਲੇ ਬਾਜ਼ਾਰਾਂ ਵਿੱਚ ਸਾਹਮਣੇ ਆਉਣ, ਤਾਂ ਹਰ ਕੋਈ ਹੈਰਾਨ ਤਾਂ ਹੋਵੇਗਾ ਹੀ ਹੋਵੇਗਾ। ਪੰਜਾਬੀ ਦੇ ਇੱਕ ਪ੍ਰਮੁੱਖ ਅਖਬਾਰ ਵਿੱਚ 11 ਮਾਰਚ ਨੂੰ ਇੱਕ ਖਬਰ ਛਪੀ ਹੈ ਕਿ ਥਾਣਾ ਕੋਤਵਾਲੀ ਪਟਿਆਲਾ ਪੁਲਿਸ ਨੇ ਇੱਕ ਪਖੰਡੀ ਬਾਬੇ ਨੂੰ ਉਸ ਦੇ ਦੋ ਸਾਥੀਆਂ ਸਮੇਤ ਗ੍ਰਿਫਤਾਰ ਕੀਤਾ ਹੈ। ਖਬਰ ਅਨੁਸਾਰ ਇਹ ਪਖੰਡੀ ਬਾਬੇ ਤਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਹਨ, ਜਿਹੜੇ ਕਿ ਮੰਤਰ ਮਾਰ ਕੇ ਲੋਕਾਂ ਦਾ ਸੋਨਾ ਦੁੱਗਣਾ ਕਰਨ ਤੇ ਅਟਕੇ ਹੋਏ ਕੰਮ ਕਰਾਉਣ ਦਾ ਝਾਂਸਾ ਦੇ ਕੇ ਉਹਨਾਂ ਦੇ ਗਹਿਣੇ ਤੇ ਨਕਦੀ ਲੁੱਟ ਕੇ ਤਰਨਤਾਰਨ ਵਾਪਸ ਚਲੇ ਜਾਂਦੇ ਸਨ। ਅਨਾਰਦਾਨਾ ਚੌਂਕ ਪਟਿਆਲਾ ਵਿਖੇ ਭੀੜ-ਭਾੜ ਵਾਲੇ ਬਾਜ਼ਾਰ ਵਿੱਚ ਇੱਕ ਢੋਂਗੀ ਬਾਬੇ ਨੇ ਇਸ ਤਰ੍ਹਾਂ ਦੇ ਬਾਬਿਆਂ ਵਾਲੇ ਕੱਪੜੇ ਪਾ ਕੇ ਇੱਕ ਵਿਅਕਤੀ ਨੂੰ ਝਾਂਸੇ ਵਿੱਚ ਲੈ ਲਿਆ। ਇਸ ਦੌਰਾਨ ਬਾਬੇ ਦੇ ਦੋ ਸਾਥੀ ਵੀ ਉੱਥੇ ਪਹੁੰਚ ਗਏ ਤੇ ਬਾਬੇ ਦੀਆਂ ਕਰਾਮਾਤਾਂ ਦੇ ਸੋਹਲੇ ਗਾਉਣ ਲੱਗੇ। ਇਸ ਤੋਂ ਪ੍ਰਭਾਵਿਤ ਹੋ ਕੇ ਰਾਹਗੀਰ ਨੇ ਆਪਣੇ ਗਹਿਣੇ ਇੱਕ ਰੁਮਾਲ ਵਿੱਚ ਪਾ ਕੇ ਉਹਨਾਂ ਨੂੰ ਦਿੱਤੇ, ਜਿਸ ਉਪਰੰਤ ਕਥਿਤ ਬਾਬੇ ਨੇ ਰੁਮਾਲ ਵਿੱਚ ਪਾਏ ਗਹਿਣੇ ਦੁੱਗਣੇ ਕਰਨ ਲਈ ਮੰਤਰ ਪੜ੍ਹਿਆ ਤੇ ਚਲਾਕੀ ਨਾਲ ਗਹਿਣੇ ਵੀ ਕੱਢ ਕੇ ਤੇ ਉਸ ਵਿਅਕਤੀ ਨੂੰ ਰੁਮਾਲ ਵਾਪਸ ਦਿੰਦੇ ਹੋਏ ਕਿਹਾ ਕਿ ਉਹ ਰੁਮਾਲ ਘਰ ਜਾ ਕੇ ਖੋਲ੍ਹੇ। ਜਦੋਂ ਉਸ ਵਿਅਕਤੀ ਨੇ ਘਰ ਜਾ ਕੇ ਰੁਮਾਲ ਖੋਲ੍ਹਿਆ ਤਾਂ ਉਸ ਵਿੱਚੋਂ ਰੋੜੇ ਹੀ ਨਿਕਲੇ। ਠੱਗੇ ਗਏ ਵਿਅਕਤੀ ਨੇ ਥਾਣੇ ਸ਼ਿਕਾਇਤ ਦਰਜ ਕਰਵਾਈ, ਜਿਸ ਉਪਰੰਤ ਥਾਣਾ ਕੋਤਵਾਲੀ ਪੁਲਿਸ ਨੇ ਕਈ ਥਾਵਾਂ ਤੇ ਛਾਪੇਮਾਰੀ ਕਰਕੇ ਮੁਲਜ਼ਮਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ। ਇਸ ਖਬਰ ਤੇ ਹਰ ਕਿਸੇ ਨੂੰ ਹੈਰਾਨੀ ਵੀ ਹੁੰਦੀ ਹੈ ਕਿ ਅੱਜ ਕੱਲ੍ਹ ਦੇ ਵਿਗਿਆਨਕ ਯੁੱਗ ਵਿੱਚ ਲੋਕ ਇਸ ਤਰ੍ਹਾਂ ਦੀਆਂ ਠੱਗੀਆਂ ਦਾ ਸ਼ਿਕਾਰ ਹੋ ਰਹੇ ਹਨ, ਜਦੋਂ ਕਿ ਅਜਿਹੀਆਂ ਠੱਗੀਆਂ ਦੀਆਂ ਅਨੇਕਾਂ ਹੀ ਖਬਰਾਂ ਅਖਬਾਰਾਂ ਰਾਹੀਂ ਜਾਂ ਫਿਰ ਸੋਸ਼ਲ ਮੀਡੀਆ ਰਾਹੀਂ ਜੱਗ ਜ਼ਾਹਰ ਹੋ ਚੁੱਕੀਆਂ ਹਨ। ਇਸੇ ਤਰ੍ਹਾਂ ਹੀ ਪਿਛਲੇ ਦਿਨੀਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਬਜ਼ੁਰਗ ਨੂੰ ਇੱਕ ਵੀਡੀਓ ਕਾਲ ਆਈ ਤੇ ਜਦੋਂ ਉਸ ਨੇ ਇਹ ਕਾਲ ਅਟੈਂਡ ਕੀਤੀ ਤਾਂ ਇੱਕ ਲੜਕੀ ਨਗਨ ਹਾਲਤ ਵਿੱਚ ਕੱਪੜੇ ਬਦਲਦੀ ਹੋਈ ਨਜ਼ਰ ਆਈ ਤੇ ਬਾਅਦ ਵਿੱਚ ਉਸ ਬਜ਼ੁਰਗ ਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਯਾਨੀ AI ਦੀ ਚਲਾਕੀ ਰਾਹੀਂ ਉਸ ਲੜਕੀ ਨਾਲ ਇਤਰਾਜ਼ਯੋਗ ਹਾਲਤ ਵਿੱਚ ਦਿਖਾਉਂਦੇ ਹੋਏ ਉਸ ਦੀ ਵੀਡੀਓ ਵਾਇਰਲ ਕਰਨ ਦਾ ਡਰ ਦਿਖਾ ਕੇ ਉਸ ਕੋਲੋਂ ਕਈ ਲੱਖ ਰੁਪਏ ਲੁੱਟ ਲਏ ਗਏ। ਇਸੇ ਤਰ੍ਹਾਂ ਹੀ ਕਈ ਵਾਰ ਲੋਕਾਂ ਨੂੰ ਹਨੀ ਟਰੈਪ ਵਿੱਚ ਫਸਾ ਕੇ ਲੱਖਾਂ ਰੁਪਏ ਲੁੱਟਣ ਦੀਆਂ ਖਬਰਾਂ ਵੀ ਅਖਬਾਰਾਂ ਜਾਂ ਫਿਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਰਹਿੰਦੀਆਂ ਹਨ। ਇੱਕ ਹੋਰ ਟ੍ਰੈਂਡ ਵੀ ਦੇਖਣ ਵਿੱਚ ਆਉਂਦਾ ਹੈ ਕਿ ਜੇਕਰ ਸੋਸ਼ਲ ਮੀਡੀਆ ਤੇ ਕੋਈ ਭੂਤਾਂ ਪ੍ਰੇਤਾਂ ਸੰਬੰਧੀ ਵੀਡੀਓ ਜਾਂ ਫਿਰ ਕੋਈ ਚਮਤਕਾਰ ਵਾਪਰਨ ਦੀ ਘਟਨਾ ਜਾਂ ਫਿਰ ਮਰ ਕੇ ਤੇ ਕਿਸੇ ਹੋਰ ਦੁਨੀਆ ਦੀਆਂ ਅਲੌਕਿਕ ਘਟਨਾਵਾਂ ਦਾ ਜ਼ਿਕਰ ਕੀਤਾ ਹੋਵੇ, ਤਾਂ ਉਸ ਵੀਡੀਓ ਤੇ ਲੱਖਾਂ ਕਰੋੜਾਂ ਹੀ ਵਿਊਜ਼ ਆਉਂਦੇ ਹੋਏ ਦੇਖੇ ਜਾ ਸਕਦੇ ਹਨ। ਇਸ ਤੋਂ ਪਤਾ ਲੱਗਦਾ ਹੈ ਕਿ ਅਜੇ ਤੱਕ ਅਸੀਂ ਮੱਧਕਾਲੀ ਵਹਿਮਾਂ ਭਰਮਾਂ ਵਾਲੀ ਸੋਚ ਤੋਂ ਪੂਰੀ ਤਰ੍ਹਾਂ ਦੇ ਨਾਲ ਮੁਕਤ ਨਹੀਂ ਹੋਏ ਹਾਂ।
ਸੋ ਸੋਸ਼ਲ ਮੀਡੀਆ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜੰਤਰ ਮੰਤਰ ਤੰਤਰ ਨੂੰ ਪ੍ਰਮੋਟ ਕਰਦੀਆਂ ਹੋਈਆਂ ਐਡਵਰਟੀਜ਼ਮੈਂਟ ਨਹੀਂ ਦਿਖਾਉਣੀਆਂ ਚਾਹੀਦੀਆਂ, ਕਿਉਂਕਿ ਵਸ਼ੀਕਰਨ ਮੰਤਰ, ਨੌਕਰੀ ਲੈਣ ਜਾਂ ਵਿਦੇਸ਼ ਜਾਣ ਵਿੱਚ ਸਹਾਇਤਾ ਕਰਨ ਵਾਲੇ ਅਖੌਤੀ ਤਾਂਤਰਿਕਾਂ ਦੀਆਂ ਐਡਵਰਟੀਜ਼ਮੈਂਟ ਦੇ ਜਾਲ ਵਿੱਚ ਲੋਕਾਂ ਨੂੰ ਫਸਣ ਤੋਂ ਰੋਕਣਾ ਚਾਹੀਦਾ ਹੈ। ਸਾਈਬਰ ਫਰਾਡਸਟਰ ਤੋਂ ਬਚਣ ਲਈ ਕਿਸੇ ਅਣਜਾਣ ਲਿੰਕ ਨੂੰ ਕਦੇ ਵੀ ਕਲਿੱਕ ਕਰਨ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਜੋ ਕਿ ਕਦੇ ਬਿਨਾਂ ਡਾਕੂਮੈਂਟ ਤੋਂ ਲੋਨ ਦੇਣ ਜਾਂ ਫਿਰ ਡੈਬਿਟ ਕਾਰਡ ਬਲਾਕ ਹੋਣ ਦਾ ਡਰ ਦਿਖਾ ਕੇ ਕਿਸੇ ਅਣਜਾਣ ਲਿੰਕ ਤੇ ਕਲਿੱਕ ਕਰਨ ਦੇ ਜਾਲ ਵਿੱਚ ਫਸਾਉਣ ਦੀ ਕੋਸ਼ਿਸ਼ ਕਰਦੇ ਹਨ। ਯਾਦ ਰਹੇ ਕਿ ਕਿਸੇ ਲਾਲਚ ਵਸ ਅਜਿਹੇ ਕਿਸੇ ਲਿੰਕ ਤੇ ਕੋਸ਼ਿਸ਼ ਕਰਨਾ ਖਤਰੇ ਤੋਂ ਖਾਲੀ ਨਹੀਂ ਹੁੰਦਾ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।